saliyan ne la liya nakka, ਜੀਜੇ ਨੇ ਕਰਤਾ ਆਹ ਕੰਮ, ਸਾਲੀਆਂ ਨਾਲ ਹੋ ਗਈ ਜੱਗੋਂ ਤੇਰਵੀਂ। ਦੋਸਤੋ, ਅਕਸਰ ਹੀ ਵਿਆਹ ਵਾਲੇ ਦਿਨ ਸਾਲੀਆਂ ਰੀਬਨ ਕਟਾਈ ਤੇ ਜੀਜੇ ਕੋਲੋਂ ਮੂੰਹ ਮੰਗਵੇਂ ਪੈਸੇ ਲੈਂਦੀਆਂ ਨੇ, ਪਰ ਹੁਣ ਇੱਕ jija saliyan ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਲੀਆਂ ਗੇਟ ਤੇ ਨਾਕਾ ਲਾਈ ਖੜੀਆਂ ਨੇ, ਪਰ ਵਿਆਹ ਵਾਲਾ ਮੁੰਡਾ ਉਹਨਾਂ ਦੇ ਪਾਸੇ ਹੀ ਖੜਾ ਹੈ। ਦਰਅਸਲ ਇਸ ਵਿਆਹ ਵਿੱਚ ਜਦੋਂ ਬਰਾਤ ਆਈ ਤਾਂ ਸਾਲੀਆਂ ਨੇ ਗੇਟਾਂ ਤੇ ਸ਼ਗਨਾਂ ਦਾ ਨਾਕਾ ਲਾ ਲਿਆ, ਪਰ ਵਿਆਹ ਵਾਲਾ ਮੁੰਡਾ ਉਸ ਪਾਸੇ ਗਿਆ ਹੀ ਨਹੀਂ, ਸਗੋਂ ਉਹ ਪਿਛਲੇ ਪਾਸੇ ਗੇਟ ਰਾਹੀਂ ਪੈਲਸ ਅੰਦਰ ਆ ਗਿਆ ਅਤੇ ਆ ਕੇ ਸਾਲੀਆਂ ਦੇ ਪਿੱਛੇ ਖੜ ਗਿਆ। ਜਦੋਂ ਸਾਲੀਆਂ ਨੇ ਬਰਾਤ ਨੂੰ ਕਿਹਾ ਕਿ ਜੀਜਾ ਜੀ ਕਿੱਥੇ ਨੇ, ਉਹਨਾਂ ਨੇ ਰੀਬਨ ਨਹੀਂ ਕੱਟਣਾ, ਤਾਂ ਜੀਜਾ ਪਿੱਛੋਂ ਬੋਲ ਕੇ ਕਹਿੰਦਾ ਕਿ ਜੀਜਾ ਤਾਂ ਕਦੋਂ ਦਾ ਪੈਲਸ ਦੇ ਅੰਦਰ ਖੜਾ ਏ। ਸਾਲੀਆਂ ਕਹਿੰਦੀਆਂ ਨੇ ਕਿ ਤੁਸੀਂ ਅੰਦਰ ਕਿਵੇਂ ਆ ਗਏ, ਅਸੀਂ ਤਾਂ ਹਜੇ ਰੀਬਨ ਕਟਾਈ ਦਾ ਸ਼ਗਨ ਲੈਣਾ ਏ। ਪਰ ਜੀਜਾ ਕਹਿੰਦਾ ਕਿ ਸ਼ਗਨ ਤਾਂ ਅੰਦਰ ਆਉਣ ਲਈ ਦਿੱਤਾ ਜਾਂਦਾ ਹੈ, ਪਰ ਮੈਂ ਤਾਂ ਕਦੋਂ ਦਾ ਅੰਦਰ ਆ ਗਿਆ। ਜਿਸ ਤੋਂ ਬਾਅਦ ਸਾਲੀਆਂ ਨਾਰਾਜ਼ ਹੋ ਕੇ ਅੰਦਰ ਚਲੀਆਂ ਜਾਂਦੀਆਂ ਨੇ। ਇਹ ਦੇਖ ਕੇ ਵਿਆਹ ਵਾਲਾ ਮੁੰਡਾ ਕਹਿੰਦਾ ਹੈ ਕਿ ਮੈਂ ਤਾਂ ਮਜ਼ਾਕ ਕਰਦਾ ਸੀ। ਸੋ ਜੇਕਰ ਸਾਲੀਆਂ ਜੀਜੇ ਨਾਲ ਮਜ਼ਾਕ ਕਰ ਸਕਦੀਆਂ ਨੇ ਤਾਂ ਜੀਜਾ ਸਾਲੀਆਂ ਨਾਲ ਕਿਉਂ ਨਹੀਂ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।